ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਤੇ ਜਿਹੜਾ ਬਹੁਤ ਬਹੁਤ ਸਵਾਗਤ ਹੈ। ਜੋ ਵੀ ਬੱਚੇ ਇਸ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਨਵੇਂ ਵੀਡੀਓ ਜਿਹੜਾ ਨੋਟੀਫਿਕੇਸ਼ਨ ਉਹ ਮਿਲ ਸਕੇ। ਅੱਜ ਅਸੀਂ ਸਿਹਤ ਅਤੇ ਸਰੀਰਕ ਸਿੱਖਿਆ ਜਮਾਤ 6ਵੀਂ ਦਾ ਜੋ ਪਹਿਲਾ ਪਾਠ ਹੈ ਸਿਹਤ, ਇਸ ਦੀ ਆਪਾਂ ਇੱਕ ਪਾਰਟ ਦੀ ਵੀਡੀਓ ਬਣਾ ਚੁੱਕੇ ਹਾਂ ਜਿਸ 'ਚ ਦੱਸਿਆ ਗਿਆ ਸੀ ਕਿ ਸਿਹਤ ਕੀ ਹੈ। ਅੱਜ ਦੀ ਇਸ ਵੀਡੀਓ ਦਾ ਜਿਹੜਾ ਵਿਸ਼ਾ ਹੈ ਉਹ ਹੈ ਸਿਹਤ ਦੀਆਂ ਕਿਸਮਾਂ। ਇਸ ਦੇ ਬਾਰੇ ਅਸੀਂ ਜਾਣਾਂਗੇ ਕਿ ਸਿਹਤ ਦੀਆਂ ਕਿੰਨੀਆਂ ਕਿਸਮਾਂ ਹਨ ਅਤੇ ਇੱਕ ਕਰਕੇ ਆਪਾਂ ਇਹਨਾਂ ਬਾਰੇ ਪੜ੍ਹਾਂਗੇ ਅਤੇ ਸਮਝਾਂਗੇ, ਕਿਉਂਕਿ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਵੀ ਕਾਫੀ ਵਾਰੀ ਆਉਂਦਾ ਹੈ ਕਿ ਸਿਹਤ ਦੀਆਂ ਕਿੰਨੀਆਂ ਕਿਸਮਾਂ ਹਨ। ਤਾਂ ਆਓ ਅੱਜ ਦਾ ਵੀਡੀਓ ਅਸੀਂ ਸ਼ੁਰੂ ਕਰੀਏ। ਹਾਂਜੀ ਬੱਚਿਓ, ਅੱਜ ਦਾ ਟੌਪਿਕ ਹੈ ਸਿਹਤ ਦੀਆਂ ਕਿਸਮਾਂ। ਜਿਵੇਂ ਤੁਹਾਨੂੰ ਸਕਰੀਨ ਉੱਪਰ ਦਿਖ ਰਿਹਾ ਹੋਣਾ ਕਿ ਸਿਹਤ ਦੀਆਂ ਜਿਹੜੀਆਂ ਚਾਰ ਕਿਸਮਾਂ ਮੰਨੀਆਂ ਜਾਂਦੀਆਂ ਹਨ। ਠੀਕ ਹੈ ਜੀ। ਸਭ ਤੋਂ ਪਹਿਲੀ ਕਿਸਮ ਕਿਹੜੀ ਹੈ? ਸਰੀਰਕ ਸਿਹਤ। ਦੂਸਰੀ ਹੈ ਜੀ ਮਾਨਸਿਕ ਸਿਹਤ, ਸਮਾਜਿਕ ਸਿਹਤ ਅਤੇ ਭਾਵਨਾਤਮਕ ਸਿਹਤ। ਅਸੀਂ ਹੁਣ ਅੱਗੇ ਇੱਕ ਇੱਕ ਕਰਕੇ ਇਹਨਾਂ ਡਿਟੇਲ ਦੇ ਵਿੱਚ ਜਾਣਕਾਰੀ ਲਵਾਂਗੇ ਅਤੇ ਇਹਨਾਂ ਨੂੰ ਇੱਕ ਇੱਕ ਕਰਕੇ ਸਮਝਾਂਗੇ। ਹੁਣ ਤੁਹਾਨੂੰ ਇਹ ਤਾਂ ਸਮਝ ਆ ਗਿਆ ਹੋਣਾ ਕਿ ਸਿਹਤ ਦੀਆਂ ਜਿਹੜੀਆਂ ਚਾਰ ਕਿਸਮਾਂ ਹਨ। ਹੁਣ ਅੱਗੇ ਇੱਕ ਇੱਕ ਕਰਕੇ ਇਹਨਾਂ ਬਾਰੇ ਪੜ੍ਹੀਏ। ਸਾਡਾ ਜਿਹੜਾ ਪਹਿਲਾ ਟੌਪਿਕ ਹੈ ਸਰੀਰਕ ਸਿਹਤ। ਇਸ ਦੇ ਨਾਮ ਤੋਂ ਹੀ ਸਾਨੂੰ ਪਤਾ ਚੱਲ ਰਿਹਾ ਹੈ ਕਿ ਸਰੀਰਕ ਸਿਹਤ ਦਾ ਭਾਵ ਸਾਡੇ ਸਰੀਰ ਤੋਂ ਹੈ ਤੇ ਜਿਸ ਦੇ ਵਿੱਚ ਕਿਸ ਦੀ ਗੱਲ ਕੀਤੀ ਹੈਗੀ ਹੈ ਕਿ ਸਾਡਾ ਸਰੀਰ ਇੱਕ ਤਾਂ ਸਿਹਤਮੰਦ ਹੋਵੇ, ਦੂਸਰਾ ਸਾਡੇ ਜਿਹੜੇ ਜਿੰਨੇ ਵੀ ਸਰੀਰ ਦੇ ਅੰਦਰਲੇ ਅੰਗ ਹਨ ਉਹ ਸਹੀ ਢੰਗ ਨਾਲ ਆਪਣਾ ਕੰਮ ਕਰ ਸਕਣ। ਠੀਕ ਹੈ ਜੀ। ਤੇ ਆਪਾਂ ਇਹ ਗੱਲ ਯਾਦ ਰੱਖਣੀ ਹੈ ਕਿ ਸਰੀਰਕ ਸਿਹਤ ਤੋਂ ਭਾਵ ਸਾਡੇ ਸਰੀਰ ਨਾਲ ਹੈ। ਉਹ ਸਾਡੇ ਸਰੀਰ ਦਾ ਮਤਲਬ ਸਾਡੇ ਜਿਹੜੇ ਅੰਗ ਨੇ ਉਹ ਸਹੀ ਢੰਗ ਨਾਲ ਕੰਮ ਕਰਨ। ਦੂਸਰਾ ਸਰੀਰ ਤੰਦਰੁਸਤ ਹੋਵੇ, ਫੁਰਤੀਲਾ ਹੋਵੇ ਅਤੇ ਅਨੇਕ ਪ੍ਰਕਾਰ ਦੀਆਂ ਜਿਹੜੀਆਂ ਸਰੀਰਕ ਕਿਰਿਆਵਾਂ ਨੇ ਉਹਨਾਂ ਨੂੰ ਕਰਨ ਲਈ ਤਿਆਰ ਰਹੇ। ਮਤਲਬ ਕਿ ਸਾਡੇ ਸਰੀਰ ਦੇ ਵਿੱਚ ਕੋਈ ਤਰ੍ਹਾਂ ਦੀ ਕੋਈ ਬਿਮਾਰੀ, ਕੋਈ ਖਰਾਬੀ ਹੈ ਨਾ ਇੱਦਾਂ ਦੀ ਨਹੀਂ ਹੋਣੀ ਚਾਹੀਦੀ ਅਤੇ ਸਾਡਾ ਸਰੀਰ ਜਿਹੜਾ ਹੈ ਉਹ ਐਕਟਿਵ ਰਹਿਣਾ ਚਾਹੀਦਾ ਹਰ ਟਾਈਮ, ਤਾਂ ਕਿ ਉਹ ਆਪਣੇ ਹਰ ਤਰ੍ਹਾਂ ਦੇ ਕੰਮ ਨੂੰ ਕਰਨ ਦੇ ਲਈ ਤਿਆਰ ਹੋਵੇ ਔਰ ਕਰ ਵੀ ਸਕੇ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਇੱਕ ਸਰੀਰ ਹੁੰਦਾ ਆ, ਜੇ ਉਹਦਾ ਢਾਂਚਾ ਵਧੀਆ ਹੋਵੇ, ਸਰੀਰ ਢਾਂਚੇ ਦਾ ਮਤਲਬ ਕੀ ਹੈ ਕਿ ਸਾਡੇ ਸਰੀਰ ਦਾ ਜਿਹੜਾ ਆਕਾਰ ਹੈ, ਜਿਹੜੀ ਆਕ੍ਰਿਤੀ ਹੈ, ਉਹ ਬਿਲਕੁਲ ਸਿੱਧੀ ਹੋਵੇ, ਸਟ੍ਰੇਟ ਹੋਵੇ, ਤੇ ਇਸ ਨਾਲ ਕਿ ਸਾਡਾ ਸਰੀਰ ਸੋਹਣਾ ਵੀ ਲੱਗਦਾ ਹੈ। ਸੁਡੋਲ ਦਾ ਮਤਲਬ ਹੁੰਦਾ ਹੈ, ਸੁਡੋਲ ਦਾ ਮਤਲਬ ਕੀ ਹੁੰਦਾ ਬੱਚਿਓ? ਐਥਲੈਟਿਕ ਬੋਡੀ, ਮਸਕੂਲਰ ਬੋਡੀ ਜਿਹੜੀ ਹੈ, ਠੀਕ ਹੈ ਜੀ, ਜਿਸ ਨੂੰ ਅਸੀਂ ਐਥਲੀਟ ਬੋਡੀ ਵੀ ਕਹਿੰਦੇ ਆ, ਉਸ ਤਰ੍ਹਾਂ ਦੀ ਹੋਵੇ। ਔਰ ਦੂਸਰਾ ਸਾਡੇ ਜਿਹੜੇ ਪੱਠੇ ਨੇ, ਮਾਸਪੇਸ਼ੀਆਂ ਨੇ, ਉਹ ਮਜ਼ਬੂਤ ਹੋਣ। ਇਹ ਇੱਕ ਚੰਗਾ ਜਿਹੜਾ ਸਰੀਰ ਹੈ ਉਹਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਅਤੇ ਉਸ ਤੰਦਰੁਸਤ ਸਰੀਰ, ਜਿਹੜਾ ਸਾਡਾ ਸਿਹਤਮੰਦ ਸਰੀਰ ਹੈ, ਉਹ ਜਿਹੜੀਆਂ ਅੰਦਰਲੀਆਂ ਪ੍ਰਣਾਲੀਆਂ ਹੈ, ਜਿਵੇਂ ਕਿ ਸਾਹ ਪ੍ਰਣਾਲੀ ਹੈ, ਪਾਚਨ ਪ੍ਰਣਾਲੀ ਹੈ, ਲਹੂ ਪ੍ਰਣਾਲੀ ਹੈ, ਇਹ ਸਾਰੀਆਂ ਸਹੀ ਢੰਗ ਨਾਲ ਆਪਣਾ ਕੰਮ ਜਿਹੜਾ ਹੈ ਉਹ ਕਰ ਰਹੀਆਂ ਹੋਣ, ਤਾਂ ਉਸ ਨੂੰ ਅਸੀਂ ਮੰਨਾਂਗੇ ਕਿ ਉਹ ਵਿਅਕਤੀ ਜਿਹੜਾ ਹੈ ਸਰੀਰਕ ਤੌਰ ਤੇ ਬਿਲਕੁਲ ਸਿਹਤਮੰਦ ਹੈ। ਤੇ ਬੱਚਿਓ, ਇਹਨਾਂ ਨੂੰ ਜਿਹੜਾ ਬੜਾ ਧਿਆਨ ਨਾਲ ਸੁਣਨਾ ਹੈ, ਕਿਉਂਕਿ ਇਹਨਾਂ ਚਾਰਾਂ ਵਿੱਚੋਂ ਕੋਈ ਨਾ ਕੋਈ ਜਿਹੜਾ ਪ੍ਰਸ਼ਨ ਹੈ ਉਹ ਪੇਪਰਾਂ ਵਿੱਚ ਪੁੱਛਿਆ ਜਾਂਦਾ ਹੈ। ਇਸ ਕਰਕੇ ਬੜੇ ਧਿਆਨ ਨਾਲ ਸੁਣਨਾ ਹੈ ਤੇ ਸਮਝਣਾ ਇਹਨੂੰ ਆਪਾਂ।
ਤਾਂ ਹੁਣ ਜੇ ਆਪਾਂ ਓਵਰਆਲ ਦੇਖੀਏ ਇਸ ਨੂੰ, ਤੇ ਇਸ ਵਿੱਚ ਇਹੀ ਦੱਸਿਆ ਗਿਆ ਕਿ ਜਿਹੜਾ ਸਰੀਰਕ ਸਿਹਤ ਤੋਂ ਭਾਵ ਕੀ ਦੱਸਿਆ ਗਿਆ, ਢਾਂਚਾ ਸਹੀ ਹੋਵੇ, ਠੀਕ ਹੈ, ਜੋ ਕਿ ਦੇਖਣ ਨੂੰ ਸੋਹਣਾ ਲੱਗਦਾ ਹੈ, ਬਿਮਾਰੀਆਂ ਤੋਂ ਰਹਿਤ ਹੋਵੇ, ਅੰਦਰ ਦੀਆਂ ਪ੍ਰਣਾਲੀਆਂ ਬਿਲਕੁਲ ਠੀਕ ਹੋਣ, ਠੀਕ ਹੈ, ਉਸ ਨੂੰ ਅਸੀਂ ਸਰੀਰਕ ਸਿਹਤ ਕਹਾਂਗੇ। ਅਗਲਾ ਜਿਹੜਾ ਪੁਆਇੰਟ ਹੈ, ਸੈਕੰਡ ਪੁਆਇੰਟ, ਮਾਨਸਿਕ ਸਿਹਤ। ਅਗਲਾ ਜਿਹੜਾ ਪੁਆਇੰਟ ਉਹ ਹੈ ਮਾਨਸਿਕ ਸਿਹਤ। ਮਾਨਸਿਕ ਸਿਹਤ ਤੋਂ ਭਾਵ ਜਿਹੜਾ ਹੈ ਉਹ ਸਾਡੇ ਦਿਮਾਗ ਨਾਲ ਹੈ ਤੇ ਇਸ ਦਾ ਜਿਹੜਾ ਮਤਲਬ ਇਹ ਬਣਦਾ ਹੈ ਕਿ ਸਾਡਾ ਜਿਹੜਾ ਦਿਮਾਗੀ ਤੌਰ ਤੇ ਪੂਰਾ ਸੰਤੁਲਨ ਹੋਣਾ ਚਾਹੀਦਾ। ਜੇ ਸਾਡਾ ਦਿਮਾਗੀ ਸਿਹਤ, ਮਾਨਸਿਕ ਸਿਹਤ ਬਿਲਕੁਲ ਠੀਕ ਹੈ ਤੇ ਆਪਾਂ ਸਹੀ ਫੈਸਲਾ ਕਰਾਂਗੇ ਅਤੇ ਸਮੇਂ ਸਿਰ ਫੈਸਲਾ ਜਿਹੜਾ ਹੈ ਹਮੇਸ਼ਾ ਹੀ ਕਰਾਂਗੇ ਅਤੇ ਜਿਸ ਨਾਲ ਕੀ ਹੈ, ਸਾਡਾ ਜਿਹੜਾ ਵਿਸ਼ਵਾਸ ਹੈ ਉਹ ਦੂਜਿਆਂ ਤੇ ਕਾਇਮ ਰਹੇਗਾ, ਦੂਜਿਆਂ ਨਾਲ ਸਾਡਾ ਵਿਸ਼ਵਾਸ ਬਣਿਆ ਰਹੇਗਾ। ਔਰ ਦੂਸਰੀ ਗੱਲ ਕੀ ਕਰ ਰਿਹਾ ਕਿ ਜਿਹੜੇ ਬੰਦਾ ਜਾਂ ਇਨਸਾਨ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਬਿਲਕੁਲ ਸਵਸਥ ਹੈ, ਵਧੀਆ ਹੈ, ਤੇ ਉਹ ਹਾਲਾਤਾਂ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ ਹੈ, ਯਾਨੀ ਕਿ ਉਹ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਮੁਸ਼ਕਲਾਂ ਜੇ ਆਉਂਦੀ ਹੈ ਉਹਦੀ ਲਾਈਫ ਦੇ ਵਿੱਚ ਕੋਈ ਵੀ, ਤੇ ਉਹਨਾਂ ਅਨੁਸਾਰ ਉਹ ਸਹੀ ਫੈਸਲਾ ਕਰਦਾ ਹੈ, ਉਹਨਾਂ ਦੇ ਅਕੋਰਡਿੰਗ ਆਪਣੇ ਆਪ ਨੂੰ ਢਾਲ ਕੇ ਔਰ ਆਪਣਾ ਸਹੀ ਜਿਹੜਾ ਫੈਸਲਾ ਉਹ ਕਰ ਸਕਦਾ ਹੈ। ਉਮੀਦ ਹੈ ਤੁਹਾਨੂੰ ਇੱਥੇ ਸਮਝ ਆ ਗਿਆ ਹੋਣਾ। ਜੇ ਇੱਥੇ ਕੋਈ ਸਮਝ ਨਹੀਂ ਆਉਂਦਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੀਸਰਾ ਪੁਆਇੰਟ ਜਿਹੜਾ ਹੈ ਉਹ ਹੈ ਸਮਾਜਿਕ ਸਿਹਤ। ਸਮਾਜਿਕ ਸਿਹਤ, ਸਮਾਜ, ਸਮਾਜ ਯਾਨੀ ਕਿ ਲੋਕ, ਠੀਕ ਹੈ ਜੀ। ਇਹਦੇ ਸਾਨੂੰ ਕੀ ਦੱਸਦਾ ਹੈ ਕਿ ਜੇਕਰ ਸਾਡੀ ਸਮਾਜਿਕ ਸਿਹਤ ਵਧੀਆ ਹੈ ਤੇ ਸਮਾਜਿਕ ਸਿਹਤ ਤੋਂ ਭਾਵ ਕੀ ਹੈ ਕਿ ਸਾਡਾ ਕਿਸੇ ਆਪਣੇ ਆਲੇ ਦੁਆਲੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਰਿਸ਼ਤਾ ਕਿਸ ਤਰ੍ਹਾਂ ਦਾ ਹੈ। ਜੇ ਸਾਡੇ ਰਿਸ਼ਤੇ ਸਾਡੇ ਆਸ-ਪਾਸ ਦੇ ਲੋਕਾਂ ਨਾਲ ਵਧੀਆ ਹੈ ਤੇ ਇਹਦਾ ਮਤਲਬ ਕੀ ਹੈ? ਅਸੀਂ ਸਮਾਜਿਕ ਤੌਰ ਤੇ ਸਿਹਤਮੰਦ ਹਾਂ, ਕਿਉਂਕਿ ਮਨੁੱਖ ਕੀ ਹੈ? ਇੱਕ ਸਮਾਜਿਕ ਪ੍ਰਾਣੀ ਹੈ। ਉਹ ਆਸ-ਪਾਸ ਜਿਹੜੇ ਹੈ ਲੋਕਾਂ ਨਾਲ ਮਿਲ ਕੇ ਹੀ ਰਹਿੰਦਾ ਹੈ ਔਰ ਉਹਨਾਂ ਨਾਲ ਮਿਲ ਕੇ ਹੀ ਆਪਣੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰਦਾ ਹੈ। ਲਈ ਵਿਅਕਤੀ ਲਈ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਪਰਿਵਾਰ ਅਤੇ ਆਪਣੇ ਸਮਾਜ ਨਾਲ ਮਿਲ ਕੇ ਚੱਲੇ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਇੱਕ ਤਾਂ ਉਹਦੀ ਜ਼ਰੂਰਤ ਵੀ ਪੂਰੀ ਹੋਏਗੀ, ਦੂਸਰਾ ਸਮਾਜ ਦੇ ਵਿੱਚ ਉਸ ਵਿਅਕਤੀ ਦੀ ਇੱਜ਼ਤ ਵੀ ਬਣਦੀ ਹੈ ਅਤੇ ਸਮਾਜ ਤੋਂ ਬਿਨਾਂ ਵਿਅਕਤੀ ਜਿਹੜਾ ਆ ਅਧੂਰਾ ਹੈ। ਤੁਸੀਂ ਆਪਣੇ ਆਸ-ਪਾਸ ਦੇਖਿਆ ਹੋਣਾ, ਤੁਹਾਨੂੰ ਵੀ ਬਹੁਤ ਵਾਰ ਆਪਣੇ ਆਂਢੀਆਂ ਗੁਆਂਢੀਆਂ ਦੀ ਲੋੜ ਪੈਂਦੀ ਹੈ, ਪਰ ਜੇਕਰ ਸਾਡੇ ਨਾਲ ਰਿਸ਼ਤੇ ਵਧੀਆ ਨਹੀਂ ਹੋਣਗੇ, ਲੜਾਈ ਝਗੜੇ ਰਹਿਣਗੇ, ਉੱਥੇ ਸਾਡਾ ਰਹਿਣਾ ਵੀ ਮੁਸ਼ਕਲ ਹੋ ਜਾਂਦਾ ਆ, ਹਨਾ, ਤੇ ਸਾਡੀ ਜਿਹੜੀ ਇੱਜ਼ਤ ਹੈ ਉਹ ਵੀ ਸਮਾਜ ਵਿੱਚ ਦਿਨੋਂ ਦਿਨ ਘਟਦੀ ਰਹਿੰਦੀ ਹੈ। ਇਸ ਕਰਕੇ ਸਾਨੂੰ ਆਪਣੇ ਆਸ-ਪਾਸ ਦੇ ਲੋਕਾਂ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਉਹਨਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ ਤਾਂ ਕਿ ਸਾਡੀ ਸਮਾਜਿਕ ਸਿਹਤ ਜਿਹੜੀ ਹੈ ਉਹ ਵੀ ਵਧੀਆ ਬਣੇ। ਅਗਲਾ ਜਿਹੜਾ ਪੁਆਇੰਟ ਹੈ ਉਹ ਹੈ ਭਾਵਨਾਤਮਕ ਸਿਹਤ। ਭਾਵਨਾ ਦਾ ਮਤਲਬ ਕਿ ਸਾਡੇ ਅੰਦਰ ਜਿਹੜੀਆਂ ਕੁਦਰਤੀ ਜਿਹੜੀਆਂ ਭਾਵਨਾਵਾਂ ਨੇ, ਜਿਵੇਂ ਕਿ ਗੁੱਸਾ, ਡਰ, ਖੁਸ਼ੀ, ਈਰਖਾ, ਇਹ ਸਾਡੇ ਅੰਦਰ ਹੀ ਹੁੰਦੀਆਂ ਨੇ ਤੇ ਇਹਨਾਂ ਦਾ ਸਾਡੇ ਲਾਈਫ ਦੇ ਵਿੱਚ ਜਿਹੜਾ ਸੰਤੁਲਨ ਹੈ, ਜਿਹੜਾ ਬੈਲੈਂਸ ਹੈ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਇਹ ਬੈਲੈਂਸ ਨਹੀਂ ਹੋਣਗੇ ਤੇ ਇਹਦੇ ਨਾਲ ਕੀ ਅਸੀਂ ਆਪਣਾ ਨੁਕਸਾਨ ਹੀ ਕਰ ਬੈਠਦੇ ਹਾਂ। ਤੁਸੀਂ ਦੇਖਿਆ ਕਈ ਵਾਰ ਅਜਿਹੇ ਹਾਲਾਤ ਪੈਦਾ ਹੋ ਜਾਂਦੇ ਆ ਕਿ ਸਾਨੂੰ ਗੁੱਸਾ ਆਉਣ ਲੱਗ ਪੈਂਦਾ ਕਿਸੇ ਗੱਲ ਦੇ ਉੱਪਰ, ਔਰ ਉਸ ਗੁੱਸੇ ਦੇ ਵਿੱਚ ਅਸੀਂ ਗਲਤ ਫੈਸਲੇ ਲੈ ਲੈਂਦੇ ਹਾਂ, ਲੋਕਾਂ ਨਾਲ ਲੜਾਈ ਕਰ ਲੈਂਦੇ ਹਾਂ, ਹਨਾ, ਔਰ ਉਹ ਜਿਹੜਾ ਗੁੱਸਾ ਸਾਨੂੰ ਕਿਤੇ ਦਾ ਕਿਤੇ ਲੈ ਜਾਂਦਾ ਹੈ।
ਇਸ ਲਈ ਸਾਨੂੰ ਸਾਡੇ ਜਿਹੜੇ ਮਨ ਦੀਆਂ ਭਾਵਨਾਵਾਂ ਆ, ਗੁੱਸਾ, ਈਰਖਾ, ਡਰ, ਖੁਸ਼ੀ, ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਹੈ ਤਾਂ ਜੋ ਅਸੀਂ ਆਪਣੇ ਜਿਹੜੇ ਕੰਮ ਨੇ ਉਹਨੂੰ ਸਹੀ ਢੰਗ ਨਾਲ ਕਰ ਸਕੀਏ ਅਤੇ ਨੇਪਰੇ ਚਾੜ੍ਹ ਸਕੀਏ। ਉਮੀਦ ਹੈ ਤੁਹਾਨੂੰ ਇਹ ਜਿਹੜਾ ਟੌਪਿਕ ਸਮਝ ਆ ਗਿਆ ਹੋਣਾ। ਅਗਲੀ ਵਾਰ ਦਾ ਜਿਹੜਾ ਟੌਪਿਕ ਹੈ, ਉਹ ਹੈ ਨਿੱਜੀ ਸਿਹਤ ਵਿਗਿਆਨ, ਜੋ ਕਿ ਅਸੀਂ ਨੈਕਸਟ ਪਾਰਟ ਦੇ ਵਿੱਚ ਕਵਰ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਵੀਡੀਓ ਜੇ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਵੀ ਜ਼ਰੂਰ ਕਰੋ। ਧੰਨਵਾਦ।